ਜ਼ਿਲ੍ਹਾ ਕਪੂਰਥਲਾ ਦੇ ਲਗਭਗ 123 ਪਿੰਡ ਹੜਾ ਦੀ ਮਾਰ ਹੇਠ ਹਨ ਜਿਨ੍ਹਾਂ ਵਿੱਚੋਂ ਬਹੁਤਾਤ ਪਿੰਡਾਂ ਦੀ ਗਿਣਤੀ ਸੁਲਤਾਨਪੁਰ ਲੋਧੀ ਦੀ ਇਲਾਕੇ ਦੀ ਹੈ ਜ਼ਿਲ੍ਹੇ ਵਿੱਚ ਲਗਭਗ 5728 ਲੋਕ ਹੜ੍ਹ ਤੋਂ ਪ੍ਰਭਾਵਿਤ ਹਨ ਅਤੇ 1428 ਲੋਕਾਂ ਨੂੰ ਸੁਰੱਖਿਆ ਥਾਂ ਤੱਕ ਪਹੁੰਚਾਇਆ ਜਾ ਚੁੱਕਿਆ ਹੈ ਜ਼ਿਲ੍ਹੇ 'ਚ ਚਾਰ ਰਾਹਤ ਕੈਂਪ ਸਥਾਪਿਤ ਕੀਤੇ ਜਾ ਚੁੱਕੇ ਹਨ ਜਦ ਹੀ ਸਰਕਾਰੀ ਅੰਕੜਿਆਂ ਅਨੁਸਾਰ 14934 ਹੈਕਟੇਅਰਜ਼ ਲਗੀਆਂ ਫਸਲਾਂ ਬਰਬਾਦ ਹਨ ਇਸ ਵਿਚਾਲੇ ਕਈ ਅਜਿਹੇ ਇਲਾਕੇ ਹਨ ਜਿਨ੍ਹਾਂ ਤੋਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਜਿਸ ਨੂੰ ਦਰਿਆ ਬਿਆਸ ਅਤੇ ਦਰਿਆ ਸਤਲੁਜ ਦੀ ਦੋਰੀ ਮਾਰ ਪੈਂਦੀ ਹੋਈ ਦਿਖਾਈ ਦੇ ਰਹੀ ਹੈ ਮਾਚਾ ਦਾ ਕੀ ਕਹਿਣਾ ਚਾਹੁੰਦੇ ਮੇਰਾ ਨਾਮ ਜਸਵੰਤ ਸਿੰਘ ਆ ਜੀ ਤੇ ਆ ਆਪਰੇ ਤੁਸੀਂ ਦੇਖ ਹੀ ਰਹੇ ਹੋ ਹੁਣ ਹਾਲਾਤ ਤਾਂ ਕਿਦਾਂ ਦੇ ਆ ਬਟ ਇਨਾ ਹੈਗਾ ਮੈਂ ਪ੍ਰਸ਼ਾਸਨਾਂ ਜਾਂ ਕੋਈ ਸੇਵਾ ਸਮਾਜ ਸੇਵਾ ਨੂੰ ਇਹੋ ਕਹਿਣਾ ਚਾਹਣਾ ਵੀ ਇਥੇ ਕੋਈ ਪਸ਼ੂਆਂ ਦਾ ਚਾਰਾ ਆਵੇ ਕਿਉਂਕਿ ਬਾਉਪੁਰ ਮੰਡਲ ਦੀ ਸਾਈਡ ਵੀ ਆਂ ਡਿਆ ਇਧਰ ਥੱਲੇ ਵੀ ਜਾਣ ਡਿਆ ਹਰੀਗਾ ਹੈਡ ਵਾਲੇ ਇਥੇ ਆਲੇ ਦਾ ਕੋਈ ਵੀ ਨਹੀਂ ਆਇਆ ਜੀ ਨਾ ਕੋਈ ਚਾਰ ਨਾ ਕੋਈ ਸਹੂਲਤ ਕੋਈ ਵੀ ਨਹੀਂ ਆਈ ਹਾਂਜੀ ਹੋਰ ਕੀ ਕੀ ਸਮੱਸਿਆ ਹੈ ਸਮੱਸਿਆ ਤੁਹਾਡੇ ਸਾਹਮਣੇ ਆ ਬਹੁਤ ਜਿਆਦੀਆਂ ਸਮੱਸਿਆ ਵਾ ਜਿੱਦਾ ਮੈਡੀਕਲ ਅਭੀ ਚਾਹੀਦਾ ਇੱਥੇ ਸਭ ਕੁਝ ਕਿੰਨੇ ਕੁ ਲੋਕ ਅਜੇ ਘਰਾਂ ਦੇ ਫਸੇ ਨੇ ਘਰਾਂ ਦੇ ਲੋਕ ਕਾਫੀ ਫਸੇ ਹੋਏ ਆ ਜੀ ਦੋ ਦਰਿਆਵਾਂ ਦੀ ਮਾਰ ਪਈ ਹੈ ਹਾਂ ਜੀ ਹਾਂ ਜੀ ਦੋ ਦਰਿਆਵਾਂ ਦੀ ਮਾਰ ਆ ਉਹ ਕਿਵੇਂ ਦੋ ਦਰਿਆਵਾਂ ਦੀ ਮਾਰ ਕਿਵੇਂ ਪਈ ਜਿੱਦਾਂ ਵਿਲਾ 26 ਅਗਸਤ ਨੂੰ ਇਧਰੋਂ ਟੁੱਟਿਆ ਆਲੀ ਘਾਣ ਤੋਂ ਤੇ ਆਰਜੀ 1 ਹੁਣ ਇਧਰੋਂ ਅੱਜ ਟੁੱਟ ਗਿਆ ਵਾ ਸਤ ਨੂੰ ਵੀ ਵਿਆਸ ਦੋਨਾਂ ਦੀ ਹਾਂ ਜੀ ਹਾਂ ਜੀ ਸਤ ਨੂੰ ਵੀ ਵਿਆਸ ਦੋਨਾਂ ਦੀ ਮਾਰ ਉਹ ਕਿਹੜੇ ਪਿੰਡ ਦੇ ਸਿਆ ਉਹ ਮਨੋਮਾਸ਼ੀ ਤੋਂ ਜੀ ਹਾਂਜੀ ਉਹਦਾ ਪਾਣੀ ਕਾਫੀ ਹੁਣ ਚੜ ਰਿਹਾ ਹਾਂਜੀ ਜੋ ਥੋੜੀਆਂ ਵਾਲੀਆਂ ਵਸਲਾਂ ਦਸਤਾਂ ਇਹ ਸ਼ਾਮ ਤੱਕ ਬਿਲਕੁਲ ਡੋਬੀ ਜਾਣੀ ਮਤਲਬ ਕਿ ਜ਼ੀਰੋ ਹੀ ਹੋ ਜਾਣਾ ਕੰਮ ਪਾਣੀ ਦਾ ਪੱਧਰ ਵੱਧ ਰਿਹਾ ਪਾਣੀ ਦਾ ਪੱਧਰ ਵੱਧ ਰਿਹਾ ਜੀ ਬਿਲਕੁਲ ਆਜਾ ਅੱਜ ਕੀ ਤੁਹਾਡੇ ਲੱਗ ਮੇਰਾ ਜੀ ਗਰਬਾ ਸਿੰਘ ਮਾਨਿੰਦਰਪੁਰਾ ਜ਼ਿਲ੍ਹਾ ਖਪੂਰਥਲਾ ਸੁਲਤਾਨਪੁਰ ਲੋਧੀ ਤਹਿਸੀਲਿਆ ਕੀ ਹਾਲਾਤ ਨੇ ਤੁਹਾਡੇ ਹਾਲਾਤ ਸਾਡੇ ਬਹੁਤ ਮਾੜੇ ਆ ਜੀ ਸਾਡੇ ਹਾਲਾਤ ਇਹੋ ਜਿਹੇ ਮਾੜੇ ਆ ਵੀ ਪ੍ਰਸ਼ਾਸਨ ਨਹੀਂ ਆਇਆ ਇਹ ਗੱਲਾਂ ਪਤਾਂ ਕਰਕੇ ਛੱਡ ਜਾਂਦੇ ਆ ਤੇ ਸਾਡੀ ਕੋਈ ਬਾਹ ਨਹੀਂ ਫੜਦਾ। ਕੀ ਹਾਲ ਅਸੀਂ ਦੇਖ ਰਹੇ ਆ ਇਸ ਇਲਾਕੇ ਦੀ ਵੱਡੀ ਪੱਧਰ ਦੇ ਉੱਤੇ ਫਸਲਾਂ ਦਾ ਨੁਕਸਾਨ ਆਇਆ ਕਿੰਨਾ ਆਕੜਾ ਪਣ ਲੱਗਦਾ ਇਸ ਇਲਾਕੇ ਦੇ ਇਸ ਇਲਾਕੇ ਦਾ ਜੀ 100% ਆਪ ਕੈਮਰਾ ਘੁਮਾ ਦੇ ਵੇਖ ਲੋ ਤੁਹਾਡੇ ਸਾਹਮਣੇ ਆ ਜੋ ਜੋ ਇਹ ਕੋਈ ਬਾਹਰਲੀ ਸੰਸਾ ਪਾਇ ਤੇ ਸਾਡੀ ਕੋਈ ਬਾਹ ਫੜ ਸਕਦੀ ਆ ਸਰਕਾਰ ਤੇ ਅਜੇ ਤੱਕ ਜਿਉਂਦੇ ਚਲੇ ਜਾਂਦੇ ਆ ਸਾਡੀ ਕੋਈ ਬਾਹ ਫੜਨ ਵਾਲਾ ਨਹੀਂ ਕੋਈ 2000 ਸਹੀ ਦੇ ਵਿੱਚ ਨੁਕਸਾਨ ਹੋਇਆ ਉਹਦੋਂ ਸਾਰਾ ਜ਼ੀਰੋ ਹੋ ਗਿਆ ਸੀ ਤੇ ਉਦੋਂ ਕੋਈ ਗੱਲ ਨਹੀਂ ਬਣੀ ਰਕਾਰ ਨੇ ਨਹੀਂ ਬਾਂਪੜੀ ਸਮਾਜ ਸੇਵੀ ਸੰਸਥਾ ਉਹਦੀ ਵੀ ਅੱਗੇ ਨਾ ਮੂੰਹ ਆਵੇ ਤੇ ਸਾਡੀ ਜੱਬਾਂ ਫੜੇ ਫੇਰ ਸਾਡਾ ਕੋ ਮਖਲਾ ਲੋ ਸੌਦਾ ਕੀ ਕੀ ਮੁਸ਼ਕਲ ਕੀ ਕੀ ਪੇਸ਼ ਆ ਰਹੀ ਮੁਸ਼ਕਲ ਇਹ ਤੇ ਆਦੀ ਇੱਕ ਤਾਂ ਮੇਰੀ ਗੱਲ ਨਹੀਂ ਡੰਗਰਾ ਡੰਗਰ ਬੜੇ ਵਿਚਾਰੇ ਹੁਣ ਤੰਗ ਆ ਇੱਕ ਪ੍ਰਾਈਵੇਟ ਜਿਹੜੇ ਸਕੂਲਾਂ ਪਰੇਸ਼ਾਨ ਕਰਦੇ ਆ ਇੱਕ ਸਾਡੇ ਇਲਾਕੇ ਨੂੰ ਗ੍ਰਾਂਟ ਪੂਰੀ ਦਿੱਤੀ ਜਾਵੇ ਇੱਕ ਸਾਡੇ ਇਲਾਕੇ ਨੂੰ ਸੜਕ ਖਰਾਬ ਆ ਸੜਕ ਦਿੱਤੀ ਜਾਵੇ ਹਰ ਇਲਾਕਾ ਫੇਰ ਇਹ ਮੜਾ ਜਿਹਾ ਸੁਖੜੂ ਹੋ ਸਕਦਾ ਫਿਰ ਹੜਾ ਦੇ ਨਾਲ ਕੀ ਸਮੱਸਿਆ ਖਰਾਨੇ ਨਾਲ ਸਮੱਸਿਆ ਵੀ ਜਦੋਂ ਪਾਣੀ ਆਉਦਾ ਮਰ ਜਾਂਦਾ ਤੇ ਬਸ ਜੀਰੋ ਜੀਦਾ ਕੋਈ ਪੱਲੇ ਕੱਕਣੀ ਦੇਦਾ ਪ੍ਰਾਈਵੇਟ ਸਕੂਲਾਂ ਦਾ ਉਸ ਜ਼ਿਕਰ ਕੀਤਾ ਕੀ ਕਹਿ ਰਹੇ ਨੇ ਉਹ ਉਹ ਅਜੇ ਕਹਿਦ ਰਹੇ ਨਹੀਂਗੇ ਬਾਕੀ ਉਹਨਾਂ ਕਹਿਣਾ ਹੈਗਾ ਉਹਨਾਂ 23 ਦੇ ਵਿੱਚ ਵੀ ਸਾਨੂੰ ਕੋਈ ਗੱਲ ਨਹੀਂ ਕਹੀ ਉਹਨਾਂ ਬੱਚੇ ਜਾਂ ਬੱਚੇ ਢਾ ਲੋ ਤੇ ਜਾਂ ਫੀਸਾਂ Bharo ਬਸ ਗੱਲਾਂ ਦੂਆ ਸਹਾਰ ਕੇ ਪਰ ਬੱਚਿਆਂ ਦੇ ਖਤਰਾ ਬਿਆਜੀ ਫੜ ਕੇ ਦੇਣੇ ਪਏ ਆਹ ਤਾਰੇ ਆ ਤੇ ਬੱਚੇ ਬਣਾਉਣੇ ਬਣਾਉਣੇ ਆ ਆਪਣੀ ਖੁਸ਼ੀ ਉਹਾਂ ਬਾਜੇ ਹੋਰ ਕੀ ਮੰਗ ਕਰਨੀ ਚਾਹੀਦੀ ਮੋਰੇ ਮੰਗ ਮੰਗ ਤਰਨੀ ਚਾਉਨੇ ਆ ਸਾਡੇ ਇਲਾਕੇ ਨੂੰ ਇੱਕ ਤਾਂ ਸੜਕ ਤਿਆਰ ਕੀਤੀ ਜਾਵੇ ਇੱਕ ਕਰਜ਼ਾ ਬੈਂਕਾਂ ਦਾ ਮਾਫ ਕੀਤਾ ਜਾਵੇ ਇੱਕ ਮੈਡੀਕਲ ਸਹੂਲਤ ਹੋਵੇ ਤੇ ਇੱਕ ਸਾਨੂੰ ਬੇੜੀਆਂ ਮਿਲਣੀਆਂ ਚਾਹੀਦੀਆਂ